ਉਹ ਹਾਂਜੀ ਮਿੱਤਰੋ, welcome back to our YouTube channel ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ। ਅੱਜ ਮਿੱਤਰੋ ਆਏ ਆ ਸ਼ਹਿਰ, ਕਿਉਂਕਿ ਸ਼ਹਿਰ ਸੀ ਆਪਾਂ ਨੂੰ ਕੰਮ ਬਹੁਤ ਜ਼ਿਆਦਾ ਜ਼ਰੂਰੀ। ਟਰਾਲੀ ਦੀ ਹੈ ਨਾ, ਆਪਣੀ ਜਿਹੜੀ ਟਰਾਲੀ ਆ ਉਹਦੀ ਇੱਕ ਇੱਕ ਪੱਤੀ ਸੀਗੀ, ਇੱਕ ਇੱਕ ਹੈ ਨਹੀਂ ਸੀ ਡਾਲੇ ਤੇ ਜਿਹੜੀ ਕੱਸੀ ਦੀ ਆ ਗੰਨਾ ਲੱਦਣ ਕਰਕੇ। ਤੇ ਪੱਤੀ ਇੱਕ ਇੱਕ ਹੁਣ ਬਣਾਈ ਆ ਹੁਸ਼ਿਆਰਪੁਰੋਂ, ਤੇ ਪੱਤੀ ਕੱਸਾਂਗੇ ਮਿੱਤਰੋ। ਬਾਕੀ ਹੋਰ ਦੋ ਤਿੰਨ ਕੰਮ ਆ, ਉਹ ਵੀ ਕਰਾਂਗੇ। ਕਰਿਓ ਇੰਜੋਏ ਤੇ ਐਂਡ ਤੱਕ ਜਰੂਰ ਦੇਖਿਆ ਕਰੋ ਵੀਡੀਓ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹਨੇ ਹਾਲੇ ਨਹੀਂ ਕੀਤਾ। ਇਸ ਵੇਲੇ ਤਾਂ ਲੱਗੇ ਆ ਜੀ ਸ਼ਕਰਗੰਦੀ ਖਾਣ। ਸ਼ਹਿਰ ਨੂੰ ਆਈਏ ਤੇ ਸ਼ਕਰਗੰਦੀ ਨਾ ਖਾਈਏ, ਇਦਾਂ ਸਾਲਾ ਹੋ ਸਕਦਾ? ਇਦਾਂ ਕਦੀ ਵੀ ਨਹੀਂ ਹੋ ਸਕਦਾ। ਸ਼ਕਰਗੰਦੀ ਦਾ ਆਪਾਂ ਪਹਿਲਾਂ, ਇਹ ਤਾਂ ਬਹੁਤ ਜ਼ਰੂਰੀ ਹੈ ਇਹ। ਤੇ ਖਾ ਕੇ ਤਾਂ ਮਿੱਤਰੋ ਫਿਰ ਚੱਲਦੇ ਆ ਅੱਗੇ ਸ਼ਹਿਰ। ਉਹ ਕਹਿੰਦੇ ਮੇਰੇ ਵੀਰੋ ਸ਼ਹਿਰ ਆ ਗਏ, ਸ਼ਹਿਰ, ਸ਼ਹਿਰ ਹੁਸ਼ਿਆਰਪੁਰ। ਅੱਜ ਆਏ ਆ ਮਿੱਤਰੋ ਸ਼ਹਿਰ ਹੁਸ਼ਿਆਰਪੁਰ। ਰੌਣਕ ਲੱਗੀ ਉਹ ਬਾਜ਼ਾਰਾਂ 'ਚ ਐਨ ਪੂਰੀ, ਰਸ਼ ਬਹੁਤ ਆ, ਚਕਾਚੌਂਦ ਸ਼ਹਿਰਾਂ ਦੀ ਚਕਾਚੌਂਦ। ਤੇ ਆਪਾਂ ਭਾਜੀ ਲੈਣ ਆਏ ਆ ਬੂਟ। ਕਹਿੰਦੇ ਮੇਰੇ ਵੀਰੋ ਬੂਟ। ਓਏ ਮਿੱਤਰੋ, ਲਓ ਵੇ ਮਿੱਤਰੋ, ਪੱਤੀ ਬਣਾਉਣ ਲੱਗੇ ਆ। ਪੱਤੀ ਟਰਾਲੀ ਦੀ ਇੱਕ ਇੱਕ ਪੱਤੀ ਸੀਗੀ ਸਿੰਗਲ ਸਿੰਗਲ ਡਾਲੇ ਵਾਲੀ, ਇੱਕ ਇੱਕ ਹੋਰ ਬਣਾਉਣੀ ਆ। ਉਹ ਹੁਣ ਸ਼ਹਿਰ ਦੇਖਣ ਆਏ ਸੀਗੇ, ਇੱਥੇ ਹੁਣ ਮਿਲ ਗਈ ਆ ਪੱਤੀ, ਤਾਂ ਫੇਰ ਕਟਾਉਣੇ ਆ ਜੀ ਹੁਣ। ਆਹ ਪਈਆਂ ਪੱਤੀਆਂ ਬਈ, ਇਹਨੂੰ ਕਹਿੰਦੇ ਆ 4 ਸੂਤ ਦੀ ਪੱਤੀ ਆਹ ਵਾਲੀ। ਇਹ ਲਵਾਂਗੇ ਜੀ 4 ਸੂਤ ਦੀ। ਮਾਲ ਬੜਾ ਬੰਦਿਆਂ ਕੋ ਬਈ, ਕੰਮ ਚੱਲਦਾ ਵੱਡੇ ਲੈਵਲ ਤੇ। ਭਵਾਨੀ ਸਟੀਲ, ਜਿਹੜੀ ਮਰਜ਼ੀ ਚੀਜ਼ ਇੱਥੋਂ ਲੈ ਲਓ, ਭਾਵੇਂ ਜਾਲ ਲੈ ਲਓ, ਚਾਹੇ ਪੱਤੀਆਂ ਲੈ ਲਓ, ਚਾਹੇ ਸਰੀਆ ਲੈ ਲਓ, ਚਾਹੇ ਟੀਨਾ ਲੈ ਲਓ, ਜੋ ਮਰਜ਼ੀ ਲੈ ਲਓ। ਜਿਹੜੀ ਆ 4 ਸੂਤ ਦੀ ਆ ਤੇ ਉਹ ਕਿੰਨੇ ਸੂਤ ਦੀ ਆ ਉਹ 5 ਦੀ ਹੋਣੀ ਮੈਨੂੰ ਲੱਗਦਾ ਨਾ।
ਜੀ? ਨਾ ਨਾ, ਕਿਹੜੀ ਆ ਵਾਲੀ?
ਹੈ
ਇਹ 5 ਦੀ ਆ।
ਹਾਂ, 5 ਦੀ ਆ।
ਹਾਂਜੀ।
ਚੌੜੀ ਦਾ ਇੱਕੋ ਜਿੰਨੀ ਹੋਣੀ ਆ।
ਦੋ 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 ਇੰਚੀ।
ਹੈ 2 ਇੰਚੀ ਚੌੜੀ ਆ। ਚੱਲ ਕੱਢ ਦੇ ਇਹ। ਇਹ 29 29 ਇੰਚ ਦੇ ਦੋ ਬਣਾਉਣੇ ਆ ਪੀਸ ਇਹਦੇ। ਨਹੀਂ, ਦੋ ਹੀ ਬਣਾਉਣੇ ਭਰਾਵਾ, ਚਾਰ ਆਪਾਂ ਕੀ ਕਰਨੇ ਆ, ਦੋ ਦਾ ਪੀਸ ਚਾਹੀਦੇ। ਦੋ ਪੱਤੀਆਂ ਲੱਗੀਆਂ ਆ।
ਬਣਾ ਹੱਜ ਤੁਸੀਂ।
ਕਿਹਨੇ?
ਹਾਂ, ਜਿੱਦਾਂ ਉਦਣ ਉੱਥੇ ਟਰਾਲੀ ਨਾ ਹੋਈ ਸੀ, ਟਰਾਲੀ ਵਾਲਾ।
ਆਹੋ, ਬੰਦਾ ਗਲ ਪੈ ਗਿਆ ਜੀ ਉਦੋਂ ਆਪਣੇ।
ਮੈਂ
29 ਇੰਚ।
ਉੱਥੇ ਤਾਂ ਉੱਥੇ ਹੋਈ।
ਏਦਾਂ ਵੱਢ ਹੁੰਦੀ, ਏਦਾਂ ਪੱਤੀ। ਕਢਾਤੀ ਕਿ ਨਹੀਂ ਅੱਗ ਪੂਰੀ ਫਿਰ? ਹੈਂ?
ਮੈਂ ਕਿਹਾ ਸਮੈਲ ਕਿਵੇਂ ਆਉਂਦੀ ਹੈ?
ਜਦੋਂ ਲੋਹਾ ਵੱਢ ਹੁੰਦਾ, ਇਹਦੀ ਸਮੈਲ ਇਦਾਂ ਹੀ ਆਉਂਦੀ ਹੈ। ਕੈਮਰੇ 'ਚ ਹੁਣ ਸਿਰਫ ਅੱਗ ਹੀ ਦਿਸਣੀ, ਸਮੈਲ ਨਹੀਂ ਦਿਸਣੀ। ਸਮੈਲ ਦੀਦੀ ਨੇ, ਸਮੈਲ ਆਉਂਦੀ ਹੁੰਦੀ ਬਸ। ਚੱਕੋ ਚੱਕੋ ਮਿੱਤਰੋ, ਚੱਕੋ। ਪੱਤੀਆਂ ਲੈ ਕੇ ਤਾਂ ਹੁਣ ਪਾਉਣਾ ਛੇਕ। ਛੇਕ ਪਾਉਣੇ ਆ ਪੱਤੀਆਂ ਦੇ ਵਿੱਚ, ਕਿਉਂਕਿ ਜਿੱਥੋਂ ਪੱਤੀਆਂ ਲਈਆਂ ਉਹ ਕਹਿੰਦੇ ਛੇਕ ਅਸੀਂ ਨਹੀਂ ਪਾਈਦੇ, ਉਹ ਖਰਾਦ ਵਾਲਿਆਂ ਤੋਂ ਪੈਣੇ ਆ। ਤਾਂ ਖਰਾਦ ਵਾਲੀ ਦੁਕਾਨ ਤੇ ਗਏ ਆ ਪਹੁੰਚ ਮਿੱਤਰੋ।
ਤਾਂ ਮੈਂ ਹੱਥ ਨਾਲ ਜਮਾ ਸਹੀ।
ਆ ਮਿੱਤਰੋ ਖਰਾਦ ਵਾਲੀ। ਦੇਖੋ ਤਾਂ ਪੈਂਦੇ ਛੇਕ, ਇਦਾਂ ਛੇਕ ਪੈਂਦੇ ਹੁੰਦੇ ਇਦਾਂ। ਪਾਣੀ ਪਾਣੀ ਮਾੜਾ ਮਾੜਾ ਪਾਈ ਜਾਣਾ, ਉਹ ਗਰਮ ਹੋ ਜਾਂਦਾ ਨਾ ਬਰਮਾ, ਗਰਮ ਹੋ ਕੇ ਨਹੀਂ ਟੁੱਟ ਸਕਦਾ ਬਰਮਾ। ਇਦਾਂ ਛੇਕ ਪੈਂਦੇ ਮੇਰੇ ਵੀਰੋ, ਇਦਾਂ। ਲਾਤਾ ਕਿ ਨਹੀਂ ਜ਼ੋਰ ਬਰਮਾ ਥੱਲੇ ਨੂੰ ਲਿਆਉਣ ਨੂੰ, ਝੱਕ ਪੈ ਚੱਲਾ। ਧੂੰਆਂ ਕਢਾਤਾ ਪੂਰਾ, ਦੇਖੋ ਤਾਂ ਲੋਹੇ ਤੋਂ ਜ਼ੋਰ ਲੱਗਦਾ, ਕਿਉਂ ਪੱਤੀ ਹਾਰਡ ਹੁੰਦੀ ਆ।
ਉਹ ਬਹੁਤ ਹੈ। ਲਓ ਵੀ ਮਿੱਤਰੋ, ਆਪਾਂ ਹੁਣ ਬੰਨੇ ਬੰਨ ਪੈ ਗਏ ਆ ਜੀ। ਕਹਿੰਦੇ ਜਿਹੜਾ ਸ਼ੇਰਪੁਰ ਤੇ ਡੜਿਆਣੇ ਨੂੰ ਜਾਂਦਾ ਚੋ, ਇੱਧਰ ਰਹਿ ਗਿਆ ਮੇਰੇ ਵੀਰੋ ਚੋ, ਤੇ ਆਪਾਂ ਬੰਨੇ ਬੰਨ ਜਾ ਰਹੇ ਆ ਕਿਉਂਕਿ ਆਪਾਂ ਨਾ ਹੁਸ਼ਿਆਰਪੁਰ ਤੋਂ ਆਉਣਾ ਸੀਗਾ ਹਰਿਆਣੇ ਨੂੰ, ਤੇ ਇੱਧਰ ਦੀ ਤਾਂ ਹੋ ਗਏ ਆ। ਰਾਹ ਦੇ ਵਿੱਚ ਵੀ ਆਪਾਂ ਕਿਸੇ ਨੂੰ ਮਿਲਣਾ ਸੀ, ਉਧਰੋਂ ਮਿਲ ਕੇ ਮਿਲਕ ਪਲਾਂਟ ਵਾਲੀ ਸਾਈਡ ਤੋਂ ਹੁਸ਼ਿਆਰਪੁਰੋਂ, ਤੇ ਆਪਾਂ ਫਿਰ ਨਹਿਰੇ ਨਹਿਰ ਹੋ ਗਏ ਮੇਰੇ ਵੀਰੋ, ਨਹਿਰੋ ਨਹਿਰ। ਠੀਕ ਆ ਜੀ, ਤੇ ਹੁਣ ਹਰਿਆਣੇ ਸ਼ਹਿਰ ਪਹੁੰਚਦੇ ਆ। ਉਹ ਕਹਿੰਦੇ ਮੇਰੇ ਵੀਰੋ ਕੌਣ ਆ ਗਿਆ? ਉਹ ਕਹਿੰਦੇ ਰਣਜੀਤ ਆ ਗਿਆ, ਰਣਜੀਤ ਆ ਗਿਆ। ਸ਼ਹਿਰ ਤੋਂ ਆ ਗਏ ਆ ਮਿੱਤਰੋ ਹੁਣ ਪਿੰਡ 'ਚ, ਤੇ ਦੁੱਧ ਪਾਉਣ ਚੱਲੇ ਆ ਡੈਰੀ 'ਚ। ਤੇ ਪਿੱਛੇ ਤੁਸੀਂ ਸੁਣ ਰਹੇ ਹੋਗੇ ਗੁਰੂ ਘਰ ਦੀ ਮਿੱਠੀ ਜਿਹੀ ਆਵਾਜ਼। ਗੁਰੂ ਘਰ ਤੋਂ ਨਾ ਗੁਰਬਾਣੀ ਦੀ ਆਵਾਜ਼ ਆ ਰਹੀ ਹੈ, ਤਾਂ ਬੜਾ ਆਨੰਦ ਆਉਂਦਾ ਪਿਆ, ਬਹੁਤ ਨਜ਼ਾਰਾ ਆਉਂਦਾ ਪਿਆ ਸੁਣ ਕੇ। ਤੇ ਦੁੱਧ ਪਾਉਣ ਜਾਂਦੇ ਪਏ ਮਿੱਤਰੋ। ਆ ਆਪਣੇ ਪਿੰਡ ਦੀ ਆ ਗਏ ਜੀ ਵੇਰਕਾ ਦੀ ਮਿਲਕ ਪਲਾਂਟ, ਛੋਟਾ ਮਿਲਕ ਪਲਾਂਟ। ਚਾਚਾ ਮੈਂ ਦੱਸਤਾ ਵੀਡੀਓ 'ਚ, ਮੈਂ ਕਿਹਾ ਛੋਟਾ ਮਿਲਕ ਪਲਾਂਟ ਆ ਸਾਡਾ ਇਹ। ਹੈਂ? ਦੁੱਧ ਵੀਰਿਓ ਦੁੱਧ। ਕੁੜੀ ਗਵਾਚ ਗਈ ਕਹਿੰਦੇ ਕੁੜੀ।
ਉਹ ਇਹ ਬਾਹਰ ਦੀ ਆਏ ਹੋਣੇ।
ਇਹ ਚਾਚਾ ਕਿੱਥੇ ਦੇ ਆ ਇਹ? ਅੱਛਾ।